ਦਾ ਲਾਈਵ ਮੁੱਦਾ ਮੇਰੇ ਲਾਈਵ ਹੋਣ ਦਾ ਉਹੀ ਹੈ ਜਿਹੜਾ ਸਾਰੇ ਮੁਲਕ ਦੀ ਚਰਚਾ ਦਾ ਵਿਸ਼ਾ ਬਣ ਰਿਹਾ। ਇਕੱਲੇ ਸਾਡੇ ਮੁਲਕ ਦੇ ਅੰਦਰ ਨਹੀਂ, ਦੁਨੀਆ ਭਰ 'ਚ ਜਿੱਥੇ ਵੀ ਕੋਈ ਖਿਡਾਰੀ ਬੈਠਾ ਹੈ, ਕੋਈ ਜਿੱਥੇ ਭਾਰਤੀ ਬੈਠਾ ਹੈ, ਉਹਦੀ ਚਰਚਾ ਦਾ ਵਿਸ਼ਾ ਬਣ ਰਿਹਾ ਹੈ। ਉਹ ਹੈ Vinesh Phogat, ਜਿਹੜੀ ਸਾਡੀ ਰੈਸਲਰ ਇੰਡੀਆ ਦੀ, ਜਿਹਨੂੰ ਡਿਸਕੁਆਲੀਫਾਈ ਕੀਤਾ ਗਿਆ ਹੈ ਇਸ ਕਹਿ ਕੇ ਕਿ ਉਹਦਾ ਜਿਹੜਾ ਭਾਰ ਹੈ ਉਹ 100 ਗ੍ਰਾਮ ਵੱਧ ਸੀ। ਜਿਹੜੀ ਕੈਟਾਗਰੀ ਦੇ ਵਿੱਚ ਉਹ ਸੀ 50 ਕਿਲੋ ਵਾਲੀ 'ਚ, ਉਸ ਦਾ ਭਾਰ 100 ਗ੍ਰਾਮ ਵੱਧ ਸੀ ਤੇ ਉਸ ਨੂੰ ਗੋਲਡ ਮੈਡਲ ਵਾਸਤੇ ਜਿਹੜੀ ਫਾਈਨਲ ਬਾਊਟ ਸੀਗਾ, ਫਾਈਨਲ ਲੜਾਈ ਸੀ, ਉਹਦੇ ਵਿੱਚੋਂ ਬਾਹਰ ਕਰ ਦਿੱਤਾ ਗਿਆ। ਉਹਦੇ ਇਹ ਕਹਿ ਕੇ ਕਿ ਉਹਦਾ ਭਾਰ ਜ਼ਿਆਦਾ ਹੈ, 100 ਗ੍ਰਾਮ ਭਾਰ ਜ਼ਿਆਦਾ ਹੈ, ਉਹਨੂੰ ਬਾਹਰ ਕਰ ਦਿੱਤਾ ਗਿਆ। ਤੇ ਇਸ ਘਟਨਾਕ੍ਰਮ ਵਿੱਚ ਜਿੱਥੇ ਉਸ ਨੂੰ ਜ਼ਾਤੀ ਤੌਰ ਤੇ ਉਸ ਸਾਡੀ ਜਿਹੜੀ ਰੈਸਲਰ, ਜਿਹੜੀ ਕਿ ਸਾਡੇ ਦੇਸ਼ ਦਾ, ਮੁਲਕ ਦਾ ਮਾਣ ਸਨਮਾਨ, ਪ੍ਰਾਊਡ ਉੱਚਾ ਕੀਤਾ, ਜਿਹਨੇ ਕਿ ਇੰਨੀਆਂ ਬਾਊਟਸ ਜਿੰਨੇ ਜਿਹਦੇ ਕਿਸੇ ਚੋਂ ਹਾਰੀ ਨਹੀਂ ਉਹ, ਤੇ ਉਹ ਫਾਈਨਲ 'ਚ ਪਹੁੰਚੀ ਸੀ, ਤੇ ਉਸ ਨੂੰ ਤਾਂ ਧੱਕਾ ਲੱਗਣਾ ਹੀ ਸੀ। ਉਸ ਦਾ ਜਿਹੜਾ ਮਾਨਸਿਕ ਤੌਰ ਤੇ, ਕੁਦਰਤੀ ਤੌਰ ਤੇ ਸ਼ੌਕ ਲੱਗਣ ਵਾਲੀ ਗੱਲ ਸੀ। ਤੇ ਸਾਰੇ ਮੁਲਕ ਨੂੰ ਹੀ ਸਾਡੇ ਇਹ ਕਹਿ ਸਕਦੇ ਹਾਂ ਕਿ ਸਾਡੇ ਮੁਲਕ ਦੇ ਜਿੰਨੇ ਵੀ 140 ਕਰੋੜ ਲੋਕ ਹੈਗੇ, ਸਾਰਿਆਂ ਨੂੰ ਇਹ ਗੱਲ ਬਹੁਤ ਅੱਖਰ ਰਹੀ ਹੈ, ਮਨ ਦੁਖੀ ਹੈ ਔਰ ਅਫਸੋਸ ਹੋ ਰਿਹਾ ਹੈ, ਦੁੱਖ ਹੋ ਰਿਹਾ ਹੈ ਤੇ ਕਿਸੇ ਹੱਦ ਤੱਕ ਗੁੱਸਾ ਵੀ ਆ ਰਿਹਾ ਕਿ ਇਹ ਕਿਉਂ ਹੋਇਆ, ਕਿਵੇਂ ਹੋਇਆ। ਬਹੁਤ ਸਾਰੇ ਸਵਾਲ ਜਿਹੜੇ ਨੇ, ਦੇਖੋ ਇਸ ਤੇ ਰਾਜਨੀਤੀ ਵੀ ਸ਼ੁਰੂ ਹੋ ਗਈ ਹੈ ਇਸ ਤੇ, ਪਰ ਇਹ ਸਵਾਲ ਲਾਜ਼ਮੀ ਹੈਗੇ ਨੇ। ਅਸੀਂ ਨਾ ਆਪਾਂ ਪੋਲਿਟਿਕਸ ਦੀ ਗੱਲ ਨਹੀਂ ਕਰਦੇ, ਪੋਲੀਟੀਸ਼ੀਅਨਾਂ ਨੇ ਐਲੀਗੇਸ਼ਨ ਲਾਉਣੇ ਆ, ਉਹ ਵੱਖਰੀ ਗੱਲ ਹੈ, ਪਰ ਜਿਸ ਹਿਸਾਬ ਨਾਲ ਇਹ ਹੋਇਆ, ਵਰਤਾਰਾ ਹੋਇਆ, ਜਿਸ ਹਿਸਾਬ ਨਾਲ ਉਹਦਾ weight ਵਧਿਆ ਤੇ ਜਿਸ ਹਿਸਾਬ ਨਾਲ ਉਹਨੂੰ ਡਿਸਕੁਆਲੀਫਾਈ ਕੀਤਾ ਗਿਆ, ਇਹ ਆਪਣੇ ਆਪ 'ਚ ਬਹੁਤ ਤਿੱਖੇ ਸਵਾਲ ਖੜੇ ਨੇ ਉਹਦੇ ਨਾਲ। ਤੇ ਉਹਦੇ ਚੋਂ ਸ਼ੱਕ ਪੈਣਾ ਕਿ ਕੋਈ ਕਿਤੇ ਸਾਜ਼ਿਸ਼ ਤਾਂ ਨਹੀਂ ਹੋਈ, ਕਿਤੇ ਕਿਸੇ ਨੇ ਜਾਣਬੁੱਝ ਕੇ ਤਾਂ ਨਹੀਂ ਉਹਨੂੰ ਖਰਾਬ ਕੀਤਾ, ਇਹ ਸ਼ੱਕ ਪੈਣਾ ਜਿਹੜੇ ਸਰਕਮਸਟੈਂਸ ਦੇ ਵਿੱਚ ਹੋਇਆ ਉਹ ਲਾਜ਼ਮੀ ਹੈ, ਕਿਉਂਕਿ ਸਵਾਲ ਬਹੁਤ ਉੱਠ ਰਹੇ ਨੇ ਕਿ ਇਹਦੇ 'ਚ ਸਭ ਤੋਂ ਵੱਡਾ ਸਵਾਲ ਇਹ ਹੈਗਾ ਕਿ ਜੇਕਰ, ਹਾਲਾਂਕਿ ਇਹ ਸਵਾਲ ਵੀ ਹੈ ਕਿ ਉਹਦਾ ਕੱਲ ਬਾਊਟ ਜਦੋਂ ਉਹਨਾਂ ਨੇ ਜਿੱਤਿਆ ਮੈਚ, ਉਸ ਤੋਂ ਬਾਅਦ ਉਹਦਾ ਇੰਨਾ ਭਾਰ ਕਿਵੇਂ ਅਚਾਨਕ ਵੱਧ ਗਿਆ, ਕੀ ਖਾਧਾ ਉਹਨੇ, ਜਦੋਂ ਕਿ ਉਹ ਐਕਸਰਸਾਈਜ਼ ਵੀ ਕਰਦੇ ਰਹੇ, ਸੋਨਾ ਬਾਥ ਵੀ ਲੈਂਦੇ ਰਹੇ, ਸਾਰਾ ਕੁਝ, ਫਿਰ ਇੰਨਾ ਭਾਰ ਕਿਵੇਂ ਵਧਿਆ ਉਹਦਾ? ਇੱਕ ਤਾਂ ਇਹ ਸਵਾਲ ਬਹੁਤ ਵੱਡਾ ਹੈ ਕਿ ਕੀ ਖਵਾਇਆ ਗਿਆ ਉਹਨੂੰ, ਕੀ ਖਾਧਾ ਉਹਨੇ, ਤੇ ਉਹਦੇ 'ਚ ਕੋਈ ਇਸ ਤਰ੍ਹਾਂ ਦੀ ਚੀਜ਼ ਤਾਂ ਨਹੀਂ ਸੀ ਕਿ ਜਿਹਦੇ ਨਾਲ ਜ਼ਿਆਦਾ ਭਾਰ ਵੱਧ ਗਿਆ।
ਚਲੋ ਜੇ ਭਾਰ ਵੱਧ ਵੀ ਗਿਆ ਸੀ ਤਾਂ ਪਹਿਲਾਂ ਪਤਾ ਲੱਗ ਗਿਆ ਸੀ ਕਿ ਭਾਰ ਵੱਧ ਹੈ, ਤਾਂ ਜਦੋਂ ਇਹ ਫਲਕਚੁਏਟ ਕਰ ਰਿਹਾ ਸੀ ਉਹਦਾ ਭਾਰ, ਇਹ ਉਹਦੇ ਫਿਜ਼ੀਓਥੈਰੇਪਿਸਟ ਤੇ ਉਹਦੇ ਰਿਕਾਰਡ ਤੇ ਆਏ ਤੇ ਜਿਹੜੀ ਉਹਦੀ ਟੀਮ ਹੈ, ਜਿਹੜੀ ਮੈਨੇਜਰ ਟੀਮ ਹੈ, ਉਹਨਾਂ ਨੇ ਕਿਹਾ ਕਿ ਉਹਦਾ ਭਾਰ ਫਲਕਚੁਏਟ ਕਰ ਰਿਹਾ ਸੀ। ਜੇ ਤੁਹਾਨੂੰ ਪਤਾ ਹੈ ਕਿ ਫਲਕਚੁਏਟ ਕਰ ਰਿਹਾ ਸੀ, ਤਾਂ ਫਾਈਨਲ 'ਚ ਜਾਣ ਵਾਸਤੇ ਜਿਹੜਾ ਅਫੀਸ਼ੀਅਲੀ ਜਦੋਂ ਭਾਰ ਕਰਨ ਵਾਸਤੇ ਉਹਨੂੰ ਕਿਉਂ ਭੇਜਿਆ ਗਿਆ? ਕੀ ਉਸ ਤੋਂ ਕਰਨ ਤੋਂ ਪਹਿਲਾਂ, ਜਾਣ ਤੋਂ ਪਹਿਲਾਂ, ਤੁਰੰਤ ਪਹਿਲਾਂ ਭਾਰ ਨਹੀਂ ਚੈੱਕ ਕੀਤਾ ਗਿਆ? ਤੇ ਜੇ ਚੈੱਕ ਕੀਤਾ ਗਿਆ ਤੇ ਪਤਾ ਲੱਗ ਗਿਆ ਕਿ ਭਾਰ ਜ਼ਿਆਦਾ, ਤੇ ਫਿਰ ਉਹਨੂੰ ਕਿਉਂ ਭੇਜਿਆ ਗਿਆ? ਕਿਉਂਕਿ ਪਤਾ ਹੈ ਕਿ ਕਲੀਅਰ ਹੈ ਕਿ ਡਿਸਕੁਆਲੀਫਾਈ ਹੋ ਜਾਣਾ ਹੈ, ਜੇ ਭਾਰ ਜ਼ਿਆਦਾ ਹੋਇਆ ਤਾਂ ਉਹਨੇ ਡਿਸਕੁਆਲੀਫਾਈ ਹੋ ਜਾਣਾ ਹੈ, ਤਾਂ ਉਹਨੂੰ ਫਿਰ ਕਿਉਂ ਭੇਜਿਆ ਗਿਆ? ਦੇਖੋ, ਜੋ ਮੈਂ ਹੁਣੇ ਪੜ੍ਹ ਕੇ ਹਟਾਂ, ਇੱਕ ਰੂਲ ਹੈ, ਲਾਅ ਹੈ ਕਿ ਜੇ ਕੋਈ ਆਪਣੇ ਆਪ ਕਿਸੇ ਗੱਲ ਕਰਕੇ ਵਿਡਰਾਅ ਕਰ ਲੈਂਦਾ ਹੈ ਕਿ ਮੇਰਾ ਠੀਕ ਨਹੀਂ ਹੈ, ਤਬੀਅਤ ਠੀਕ ਨਹੀਂ ਹੈ ਜਾਂ ਸਿਹਤ ਠੀਕ ਨਹੀਂ ਹੈ, ਤਾਂ ਉਹ ਡਿਸਕੁਆਲੀਫਾਈ ਨਹੀਂ ਹੁੰਦਾ, ਉਹਦਾ ਜਿਹੜਾ ਮੈਡਲ ਨਹੀਂ ਖਰਾਬ ਹੁੰਦਾ। ਉਹਦਾ ਜਿਹੜਾ ਹੁਣ ਉਹਦਾ ਸਿਲਵਰ ਮੈਡਲ ਖਰਾਬ ਹੋਇਆ ਇਸ ਕਰਕੇ ਕਿ ਉਹਨੇ ਡਿਸਕੁਆਲੀਫਾਈ ਕਰ ਦਿੱਤਾ ਗਿਆ ਉਹਨੂੰ, ਕਿਉਂਕਿ ਉਹਦਾ weight ਜ਼ਿਆਦਾ ਸੀ, ਉਹ ਕੈਟਾਗਰੀ 'ਚੋਂ ਬਾਹਰ ਕਰ ਦਿੱਤਾ ਉਹਨੂੰ weight ਜ਼ਿਆਦਾ ਕਰਕੇ। ਤੇ ਜੇ ਉਹ ਕਿਸੇ ਹੋਰ ਕਾਰਨ ਕਰਕੇ ਵਿਡਰਾਅ ਕਰਦੀ, ਤਾਂ ਆਪਣੇ ਆਪ ਵਿਡਰਾਅ ਕਰਦੀ, ਤਾਂ ਉਹਦਾ ਮੈਡਲ ਨਹੀਂ ਸੀ ਜਾਣਾ। ਔਰ ਠੀਕ ਹੈ, ਉਹਨੂੰ ਗੋਲਡ ਜਿਹਦੇ ਨਾਲ ਉਹਨੇ ਫਾਈਟ ਕਰਨੀ ਸੀ, ਉਹਨੂੰ ਜੇਤੂ ਕਰਾਰ ਦੇ ਦਿੰਦੇ, ਪਰ ਇਹਦਾ ਗੋਲਡ ਮੈਡਲ ਨਹੀਂ ਸੀ, ਸਿਲਵਰ ਮੈਡਲ ਨਹੀਂ ਸੀ ਜਾਣਾ। ਇਹ ਰੂਲ ਦੇ ਵਿੱਚ ਕਲੀਅਰ ਹੈਗਾ, ਬਹੁਤ ਸਾਫ਼ ਲਿਖਿਆ ਹੋਇਆ ਹੈ। ਸੋ ਜਿਹੜੇ ਪ੍ਰਬੰਧਕ ਨੇ, ਜਿਹੜੇ ਮੈਨੇਜਰ ਨੇ ਟੀਮ ਦੇ ਨਾਲ ਸੀ, ਇੱਥੋਂ ਤੱਕ ਕਿ ਰੈਸਲਿੰਗ ਫੈਡਰੇਸ਼ਨ ਆਫ ਇੰਡੀਆ ਨੇ ਵੀ, ਦੇ ਸੰਜੇ ਸਿੰਘ ਜਿਹੜੇ ਪ੍ਰਧਾਨ ਨੇ, ਉਹਨਾਂ ਨੇ ਵੀ ਇਹ ਕਿਹਾ ਕਿ ਉਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਹੈ। ਜਿਹੜੇ ਉਹਨਾਂ ਦੇ ਟੀਮ ਦੇ ਮੈਨੇਜਰ ਸੀ ਜਾਂ ਫਿਜ਼ੀਓਥੈਰੇਪਿਸਟ ਸੀ, ਜਿਹੜੀ ਟੀਮ ਸੀ, ਉਹਨਾਂ ਦੇ ਖਿਲਾਫ ਉਹਨਾਂ ਦੀ ਕਾਰਵਾਈ ਹੋਣੀ ਚਾਹੀਦੀ ਹੈ ਕਿ ਉਹਨਾਂ ਨੇ ਇਹ ਕਿਉਂ ਹੋਣ ਦਿੱਤਾ ਇਹ। ਤੋ ਇਹਦੇ 'ਚ ਫਿਰ ਇਹ ਸਵਾਲ ਖੜ੍ਹੇ ਨੇ। ਪ੍ਰਗਟ ਸਿੰਘ ਜਿਹੜੇ ਆਪਣੇ MLA ਨੇ ਤੇ ਹਾਕੀ ਦੇ ਕੈਪਟਨ ਰਹੇ ਨੇ, ਉਹ ਓਲੰਪਿਕਸ 'ਚ ਓਲੰਪੀਅਨ ਨੇ, ਉਹਨਾਂ ਨੇ ਅੱਜ ਇੱਕ ਇਹ ਗੱਲ ਕਹੀ ਕਿ ਇਹ ਜ਼ਿਆਦਤੀ ਹੋਈ ਹੈ, ਬਹੁਤ ਧੱਕਾ ਹੋਇਆ ਹੈ ਸਾਡੀ ਇੱਕ ਇਸ ਰੈਸਲਰ ਜਿਹੜੀ ਹੈ ਚੈਂਪੀਅਨ ਨਾਲ। ਤੇ ਉਹਨਾਂ ਦਾ ਕਹਿਣਾ ਸੀ ਕਿ ਇਸ ਗੱਲ ਤੇ ਸਾਰੇ ਮੁਲਕ ਨੂੰ ਇੱਕ ਹੋ ਕੇ ਲੜਨਾ ਚਾਹੀਦਾ ਹੈ ਤੇ ਕਿ ਜੇਕਰ ਉਹ ਲੜਨ ਵੇਲੇ ਜਾਂ ਫਾਈਨਲ ਮੈਚ ਖੇਡਣ ਵੇਲੇ ਕੋਈ ਇੰਜਰਡ ਹੋ ਜੇ, ਜ਼ਖਮੀ ਹੋ ਜੇ, ਤਾਂ ਉਸ ਨੂੰ ਵਿੱਚੇ ਛੱਡਣੀ ਪੈ ਜੇ ਫਾਈਟ, ਤਾਂ ਫਿਰ ਵੀ ਉਹਨੂੰ ਕੀ ਫਿਰ ਵੀ ਉਹਦਾ ਨਹੀਂ ਮਿਲਦਾ ਮੈਡਲ? ਫਿਰ ਵੀ ਦਿੱਤਾ ਹੀ ਜਾਂਦਾ ਉਹਨੂੰ, ਕਿਉਂਕਿ ਦੂਜੇ ਨੂੰ ਜੇਤੂ ਕਰਾਰ ਦਿੱਤਾ, ਉਹਨੂੰ ਜਿਹੜੇ ਹਾਰਿਆ ਕਰਾਰ ਦੇ ਦਿੱਤਾ ਜਾਂਦਾ ਤੇ ਫਿਰ ਵੀ ਮੈਡਲ ਮਿਲਦਾ।
ਸੋ ਉਹਨਾਂ ਨੇ ਇਹ ਸਵਾਲ ਕੀਤਾ ਕਿ ਇਹ ਜਿਹੜੀ ਇਹ ਬਹੁਤ ਵੱਡਾ ਇਸ਼ੂ ਹੈ, ਇਸ ਨੂੰ ਸਾਰੇ ਮੁਲਕ ਦੇ ਸਾਰੀਆਂ ਸਰਕਾਰਾਂ ਨੂੰ, ਓਲੰਪਿਕ ਐਸੋਸੀਏਸ਼ਨਾਂ ਨੂੰ ਔਰ ਜਿਹੜੇ ਮੀਡੀਆ ਲੋਕ ਨੇ ਤੇ ਦੁਨੀਆ ਭਰ ਦੇ ਜਿਹੜੇ ਸੰਸਥਾਵਾਂ ਨੇ, ਉਹਨਾਂ ਨੂੰ ਇਸ ਗੱਲ ਦਾ ਵਿਰੋਧ ਕਰਨਾ ਚਾਹੀਦਾ ਔਰ ਇਸ ਗੱਲ ਤੇ ਉਹਦੇ ਹੱਕ 'ਚ ਡਟਣਾ ਚਾਹੀਦਾ ਕਿ ਉਸ ਨੂੰ ਸਿਲਵਰ ਮੈਡਲ ਜਿਹੜਾ ਉਹਦਾ ਸੀਗਾ, ਉਹ ਤਾਂ ਮਿਲਣਾ ਹੀ ਚਾਹੀਦਾ। ਤੇ ਰੂਲਸ ਜਿਹੜੇ ਹੈਗੇ ਨੇ, ਉਹ ਉਹਨਾਂ ਨੇ ਉਹ ਅਲੱਗ ਨੇ, ਪਰ ਉਹਦਾ ਰਾਈਟ ਬਣਦਾ ਕਿ ਉਹਨੂੰ ਇਹ ਵੀ ਜਦੋਂ ਇਹ ਪਤਾ ਲੱਗਿਆ ਹੁਣ ਕਿ ਜਿਸ ਨੂੰ ਉਹ ਹਰਾ ਕੇ ਆਈ ਹੈ, ਉਸ ਨੂੰ ਹੁਣ ਫਾਈਨਲ ਦੇ ਵਿੱਚ ਭੇਜ ਦਿੱਤਾ ਗਿਆ ਤੇ ਉਹ ਜਿਹੜੀ ਐਡਵਾਂਟੇਜ ਦੇ ਦਿੱਤਾ ਗਿਆ ਤੇ ਉਹ ਫਾਈਨਲ ਮੈਚ ਖੇਡੇਗੀ। ਇਹ ਤਾਂ ਬਹੁਤ ਹੀ ਜ਼ਿਆਦਤੀ ਲੱਗਦੀ ਹੈ। ਕਿਸੇ ਤਰ੍ਹਾਂ ਵੀ ਕੋਈ ਮਤਲਬ ਜਸਟੀਫਿਕੇਸ਼ਨ ਕਿਵੇਂ ਹੋਈ? ਜਿਹਨੂੰ ਹਰਾ ਹੀ ਦਿੱਤਾ ਉਹਨੇ, ਉਸ ਤੋਂ ਬਾਅਦ ਇਹ ਜਿੱਤ ਕੇ ਆ ਗਈ, ਤਾਂ ਉਸ ਨੂੰ ਮੌਕਾ ਕਿਵੇਂ ਦਿੱਤਾ ਗਿਆ? ਜਦੋਂ ਹਰਾਇਆ, ਜਿਹੜਾ ਮੈਚ ਹੋਇਆ ਸੈਮੀਫਾਈਨਲ ਦਾ ਜਿਹੜਾ, ਉਹਦੇ ਵਿੱਚ ਤਾਂ ਉਹਦਾ weight ਬਿਲਕੁਲ ਠੀਕ ਸੀ, ਪਹਿਲਾਂ ਠੀਕ ਸੀ, ਲੜਨ ਵੇਲੇ ਠੀਕ ਸੀ, ਅਖੀਰ ਤੱਕ ਠੀਕ ਸੀ। ਫਿਰ ਉਹਨੂੰ ਇਹ ਕਿਵੇਂ ਹੋ ਗਿਆ ਵੀ ਉਹ ਮੈਚ ਹੀ ਉਹਦਾ ਕੈਂਸਲ ਕਰ ਦਿਓ, ਜੇ ਤੁਸੀਂ ਉਹਨੂੰ ਇਹ ਕਹਿ ਦਿਓ ਕਿ ਉਸ ਮੈਚ ਵੀ ਠੀਕ ਨਹੀਂ ਸੀ? ਸੋ ਇਹ ਬਹੁਤ ਵੱਡੀ ਜ਼ਿਆਦਤੀ। ਹਾਲਾਂਕਿ ਕਿਹਾ ਜਾ ਰਿਹਾ ਕਿ ਅਪੀਲ ਪਾਈ ਹੈ ਭਾਰਤ ਸਰਕਾਰ ਵੱਲੋਂ, ਪੀਐਮ ਮੋਦੀ ਨੇ ਵੀ ਕਿਹਾ ਕਿ ਇਹਦਾ ਤੁਰੰਤ ਕਾਰਵਾਈ ਕਰੋ। ਜਿਹੜੀ ਆਈਓਸੀ ਦੀ ਜਿਹੜੀ ਪ੍ਰਧਾਨ ਆ, ਉਹਨੂੰ ਕਿਹਾ ਵੀ ਤੁਸੀਂ ਇਹਦੇ ਤੇ ਕਾਰਵਾਈ ਕਰੋ। ਪਰ ਜਿਹੜੇ ਸਵਾਲ ਨੇ ਇਹਦੇ 'ਚ ਕਿ ਉਹਨੂੰ ਕਿਉਂ ਜਾਣ ਦਿੱਤੇ, ਜੇ weight ਜ਼ਿਆਦਾ ਸੀ ਤਾਂ ਉਹਦਾ ਕਿਉਂ ਨਹੀਂ ਡਿਸਕਸ ਕੀਤਾ ਗਿਆ? ਜੇ ਇਹਨਾਂ ਨੂੰ ਪਤਾ ਸੀ ਸਪਸ਼ਟ ਕਿ ਜੇ weight ਜ਼ਿਆਦਾ ਨਾਲ ਚੱਲੇਗੀ ਤਾਂ ਡਿਸਕੁਆਲੀਫਾਈ ਹੋਏਗੀ, ਤਾਂ ਇੱਥੋਂ ਸ਼ੱਕ ਪੈਂਦਾ ਹੈ, ਇੱਥੋਂ ਫਿਰ ਸਾਜ਼ਿਸ਼ ਦੀ ਬੋ ਇੱਥੋਂ ਆਉਂਦੀ ਹੈ ਕਿ ਕਿਸੇ ਨੇ ਕੋਈ ਇਸ ਤਰ੍ਹਾਂ ਦੀ ਸਾਜ਼ਿਸ਼ ਤਾਂ ਨਹੀਂ ਕੀਤੀ ਉਹਦੇ ਨਾਲ, ਕਿਉਂਕਿ ਪਿਛਲਾ ਜਿਹੜਾ ਰਿਕਾਰਡ ਹੈ Vinesh Phogat ਤੇ ਬਾਕੀ ਰੈਸਲਰ ਜਿਹੜੇ ਜਦੋਂ ਉਹ ਲੰਬਾ ਸਮਾਂ ਪ੍ਰੋਟੈਸਟ ਕਰਦੇ ਰਹੇ ਆ, ਲੰਬਾ ਸਮਾਂ ਸੰਘਰਸ਼ ਲੜਿਆ ਉਹਨਾਂ ਨੇ। ਹਾਲਾਂਕਿ ਹੁਣ ਇਸ ਵੇਲੇ ਭਾਰਤ ਸਰਕਾਰ ਨੇ ਹੀ ਉਹਨਾਂ ਦਾ ਵੀਜ਼ਾ ਲਵਾਉਣ 'ਚ ਮਦਦ ਕੀਤੀ ਹੈ, ਭਾਰਤ ਸਰਕਾਰ ਦੇ ਉਹਨੂੰ ਰਿਪਰੈਜ਼ੈਂਟ ਕਰ ਰਹੇ ਆ ਉਹ, ਉਹਨੇ thanks ਵੀ ਕੀਤਾ ਸੀ ਆਪਣਾ ਇੱਦਾਂ, ਪਰ ਫਿਰ ਵੀ ਇਹ ਕਿਤੇ ਨਾ ਕਿਤੇ ਸਾਜ਼ਿਸ਼ ਦੀ ਬੋ ਜਿਹੜੀ ਆ, ਆ ਰਹੀ ਹੈ ਤੇ ਇਹਦੀ ਉੱਚ ਪੱਧਰੀ ਇਨਕੁਆਇਰੀ ਹੋਣੀ ਚਾਹੀਦੀ ਹੈ। ਭਗਵੰਤ ਮਾਨ ਨੇ ਅੱਜ ਬਹੁਤ ਅੱਛਾ ਜਿਹੜਾ ਕਦਮ ਲਿਆ, ਬਹੁਤ ਅੱਛਾ ਉਹਨਾਂ ਨੇ ਜੈਸਚਰ ਦਿਖਾਇਆ ਕਿ ਉਹ ਉਹਨਾਂ ਦੇ ਘਰ ਗਏ, ਉਹਨਾਂ ਦੇ ਮਾਂ-ਪਿਓ ਨੂੰ ਮਿਲੇ, ਜਿਹੜੇ ਫੋਗਾਟ ਫੈਮਿਲੀ ਦੇ, ਤੇ ਉਹਨਾਂ ਨੇ ਵੀ ਇਹ ਰੇਜ਼ ਕੀਤੇ ਕੁਐਸਚਨ, ਇਹ ਵੀ ਸਵਾਲ ਖੜ੍ਹਾ ਕੀਤਾ ਕਿ ਇਹ ਕੇਅਰ ਨਹੀਂ ਕੀਤੀ ਗਈ, ਟੇਕ ਕੇਅਰ ਨਹੀਂ ਕੀਤਾ ਗਿਆ ਜਿਹੜੇ ਵੀ ਉੱਥੇ ਪ੍ਰਬੰਧਕ ਸੀਗੇ। ਤੇ ਉਹਨਾਂ ਨੇ, ਚਲੋ ਪੋਲੀਟੀਸ਼ੀਅਨਾਂ ਨੇ ਤਾਂ ਆਪਣੀਆਂ ਵਿਰੋਧੀ ਪਾਰਟੀਆਂ ਜਾਂ ਸਰਕਾਰਾਂ ਨੂੰ ਨਿਸ਼ਾਨਾ ਬਣਾਉਣਾ ਹੁੰਦਾ ਹੈ, ਪਰ ਇਹ ਸਵਾਲ ਤਾਂ ਹਰ ਇੱਕ ਦੇ ਮਨ 'ਚ ਹੈ, ਸਾਡੇ ਵੀ ਹਰ ਇੱਕ ਦੇ ਮਨ 'ਚ ਹੈ, ਜਿਨ੍ਹਾਂ ਦੇ ਜਵਾਬ ਮਿਲਣੇ ਜ਼ਰੂਰੀ ਨੇ ਕਿ ਕੌਣ ਜ਼ਿੰਮੇਵਾਰ ਸੀ, ਕਿਸ ਨੇ ਇਹ ਅਲਾਉ ਕੀਤਾ ਕਿ ਉਹ ਭਾਰ ਦੇ ਨਾਲ ਜਾਵੇ ਤੇ ਉੱਥੇ ਡਿਸਕੁਆਲੀਫਾਈ ਕਰ ਦੇਣ ਉਹਨੂੰ ਉਹ। ਇਹ ਬਹੁਤ ਵੱਡਾ ਸਵਾਲ ਹੈ ਤੇ ਬੜੀ ਜ਼ਿਆਦਤੀ ਹੋਈ ਹੈ। ਪਰ ਇਹਦੇ ਬਾਵਜੂਦ ਦੇਖੋ ਉਹਦਾ ਸਿਹਤ ਤੇ ਕਿੰਨਾ ਅਸਰ ਪਿਆ, ਉਹ ਬੇਹੋਸ਼ ਹੋ ਗਈ, ਉਹਨੂੰ ਹਸਪਤਾਲ ਲਿਜਾਇਆ ਗਿਆ। ਕਿੱਡਾ ਵੱਡਾ ਸ਼ੌਕ ਉਹਦੇ ਵਾਸਤੇ ਇਹ ਲੱਗਿਆ ਅਚਾਨਕ ਕਿ ਕਿੱਥੇ ਉਹ ਗੋਲਡ ਦੀ ਉਮੀਦ ਕਰ ਰਹੀ ਸੀ, ਸਿਲਵਰ ਤਾਂ ਪੱਕਾ ਹੀ ਸੀਗਾ, ਤੇ ਕਿੱਥੇ ਉਹਨੂੰ ਕਹਿ ਤਾ ਕਿ ਵੀ ਤੂੰ ਤਾਂ ਡਿਸਕੁਆਲੀਫਾਈ ਹੋ ਗਈ, ਤੇਰਾ ਤਾਂ ਹੁਣ ਨਹੀਂ, ਤੇ ਕਿੱਡਾ ਵੱਡਾ ਇਹ ਸ਼ੌਕ ਹੈ। ਇਹ ਬਹੁਤ ਜਿਹੜਾ ਸਵਾਲ ਜਿਹੜੇ ਖੜੇ ਨੇ ਭਾਰਤ ਸਰਕਾਰ ਨੂੰ, ਓਲੰਪਿਕ ਐਸੋਸੀਏਸ਼ਨ ਨੂੰ, ਉਹਦੇ ਨਾਲ ਮੈਨੇਜਰਾਂ ਦੀ ਟੀਮ ਨੂੰ, ਸਭ ਨੂੰ ਇਹਨਾਂ ਦੇ ਜਵਾਬ ਜਿਹੜੇ ਕਲੀਅਰ ਦੇਣੇ ਚਾਹੀਦੇ ਨੇ, ਦੇਣੇ ਪੈਣਗੇ। ਇਹਦੀ ਬਹੁਤ ਜਿਹੜੀ ਇੰਡੀਪੈਂਡੈਂਟ ਇਨਕੁਆਇਰੀ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈ ਤੇ ਉਸ ਨੂੰ ਉਹ ਮਾਣ ਸਨਮਾਨ ਜਿਹੜਾ ਸਿਲਵਰ ਮੈਡਲ ਜਿੱਤ ਕੇ ਆਏ, ਹਾਲਾਂਕਿ ਮਤਲਬ ਇਹ ਤਾਂ ਇਹੀ ਬਹੁਤ ਸਾਰੇ ਇਹਨਾਂ ਨੇ ਕਿਹਾ ਕਿ ਇਹ ਜਿਹੜਾ ਗੋਲਡ ਮੈਡਲ ਜਿੱਤ ਕੇ ਆਉਣ ਵਾਲੇ ਜਿਹੜੇ ਖਿਡਾਰੀ ਨੇ, ਉਹੀ ਸਨਮਾਨ ਦਿੱਤਾ ਜਾਣਾ ਚਾਹੀਦਾ ਉਹਨਾਂ ਨੂੰ। ਤੇ ਇਹ ਡਿਮਾਂਡ ਹੋ ਰਹੀ ਹੈ, ਇਹ ਅਨਾਉਂਸਮੈਂਟਾਂ ਵੀ ਹੋ ਰਹੀਆਂ ਨੇ, ਐਲਾਨ ਹੋ ਰਹੇ ਹੈ ਤੇ ਭਾਰਤ ਸਰਕਾਰ ਨੂੰ ਇਹ ਕਰਨਾ ਚਾਹੀਦਾ। ਦੇਖੋ, ਸਿਲਵਰ ਮੈਡਲ ਤਾਂ ਉਹਦਾ ਪੱਕਾ ਹੀ ਸੀਗਾ, ਸਿਲਵਰ ਮੈਡਲ ਤਾਂ ਉਹਨੇ ਜਿੱਤ ਕੇ ਲਿਆ, ਕੋਈ ਐ ਥੋੜਾ ਕਿ ਉਹਨਾਂ ਨੇ ਆਪਣੇ ਆਪ ਨੂੰ। ਸੋ ਜਿਹੜੇ ਸਿਲਵਰ ਮੈਡਲ ਵਾਲੇ ਜਿਹੜੇ ਬੈਨੀਫਿਟ ਜੋ ਉਹਨੂੰ ਨਕਦ ਰਾਸ਼ੀ ਇਨਾਮ ਮਿਲਣੇ ਸੀ, ਉਹ ਸਾਰੇ ਤਾਂ ਮਿਲਣੇ ਹੀ ਚਾਹੀਦੇ ਹੈ, ਬਲਕਿ ਉਸ ਤੋਂ ਇਲਾਵਾ ਵੀ ਉਸ ਦੀ ਹੱਲਾਸ਼ੇਰੀ ਜਿਹੜੀ ਹੈ ਉਹ ਭਾਰਤ ਸਰਕਾਰ ਨੂੰ, ਹਰਿਆਣਾ ਸਰਕਾਰ ਨੂੰ ਤੇ ਦੂਜੀਆਂ ਸਰਕਾਰਾਂ ਨੂੰ ਤੇ ਜਿਹੜੀਆਂ ਫੈਡਰੇਸ਼ਨਾਂ ਨੇ ਉਹਨਾਂ ਨੂੰ ਕਰਨੀ ਚਾਹੀਦੀ ਹੈ, ਤੇ ਤਾਂ ਕਿ ਉਹ ਹੌਸਲਾ ਕਾਇਮ ਰਹੇ ਉਹਦਾ ਤੇ ਅਗਲੀ ਜਿਹੜੀਆਂ ਜਦੋਂ ਵੀ ਜਿਹੜੀਆਂ ਹੋਣਗੀਆਂ, ਉਹਦੇ ਮੁਕਾਬਲੇ ਹੋਣਗੇ, ਉਹਨਾਂ ਦੇ ਵਿੱਚ ਵੀ ਪਾਰਟਿਸਿਪੇਟ ਕਰਦੇ। ਉਹ ਸਾਡੇ ਮੁਲਕ ਲਈ ਇੱਕ ਪ੍ਰੇਰਣਾ ਸਰੋਤ ਬਣੀ ਹੈ ਉਹ। ਦੇਖੋ, ਇੱਕੋ ਹੀ ਅਜੇ ਤੱਕ ਤਾਂ ਬਾਕੀ ਦੋ ਜਿਹੜੇ ਬ੍ਰੌਂਜ਼ ਮੈਡਲ ਮਿਲੇ, ਤਿੰਨ ਤੇ ਉਹਦਾ ਉਮੀਦ ਹੀ ਹੈ, ਤਿੰਨ ਬ੍ਰੌਂਜ਼ ਮੈਡਲ ਮਿਲੇ ਨੇ ਤੇ ਇਹ ਗੋਲਡ ਦੀ, ਮਤਲਬ ਸਿਲਵਰ ਤਾਂ ਪੱਕਾ ਹੋ ਗਿਆ ਸੀ ਤੇ ਗੋਲਡ ਦੀ ਉਮੀਦ ਪਹਿਲਾਂ ਹੀ ਬਣੀ ਸੀਗੀ। ਸੋ ਇਹ ਜਿਹੜੇ ਸਵਾਲ ਖੜੇ ਨੇ ਉਹਨਾਂ ਤੇ ਹੋਣਾ ਚਾਹੀਦਾ ਹੈ, ਜਵਾਬ ਮਿਲਣੇ ਚਾਹੀਦੇ, ਇਨਕੁਆਇਰੀ ਹੋਣੀ ਚਾਹੀਦੀ ਹੈ ਤੇ ਇਸ ਤੋਂ ਇਲਾਵਾ ਜਿਹੜਾ ਉਹ ਲੋਕ ਸੈਟੀਸਫਾਈ ਨਹੀਂ ਹੋਣਗੇ, ਸ਼ੱਕ ਦੀ ਗੁੰਜਾਇਸ਼ ਜਿਹੜੀ ਸ਼ੱਕ ਦੀ ਸੂਈ ਉਹ ਘੁੰਮਦੀ ਰਹੇਗੀ। ਇੱਕ ਕੂੜ ਫਿਰੇ ਪ੍ਰਧਾਨ ਮੇਰਾ ਕਿਸੇ ਨੇ ਲਿਖਿਆ, "Vinesh usually competes in the 53 kg category but brought her weight down to 50 kg for Paris Olympics. On day two, her weight weigh-in, she was found over limit by a small margin of about 100 grams. The Indian Olympic Association has appealed her disqualification. Vinesh Phogat reportedly found out last night that her weight was up by 1 kg. Desperate to lose the extra weight, she went through a grueling night of cycling and other exercise and managed to lose 900 grams, say sources. She did not sleep the entire night, hoping to correct her body weight before the competition." Anita Kashyap ਆਵਾਜ਼ ਕਰ ਰਹੇ ਨੇ।
ਇਹ ਸਾਰੇ ਫੈਕਟਸ ਆ ਚੁੱਕੇ ਨੇ, ਉਹਨਾਂ ਦੀ ਟੀਮ ਨੇ ਸ਼ੇਅਰ ਕੀਤੀ ਹੈ, ਜਿਹੜੀ ਉਹਨਾਂ ਦੀ ਮੈਨੇਜਰੀਅਲ ਟੀਮ ਸੀ ਉਹਨਾਂ ਨੇ ਸ਼ੇਅਰ ਕੀਤੀ ਹੈ। ਪਰ ਜੇ ਉਹ ਜਾਣ ਤੋਂ ਪਹਿਲਾਂ ਉਹਨਾਂ ਨੇ ਚੈੱਕ ਕਰ ਲਿਆ ਸੀ ਕਿ ਨਹੀਂ, 100 ਗ੍ਰਾਮ ਵੱਧ ਹੈ, ਤਾਂ ਫਿਰ ਉਸ ਵੇਲੇ ਕੁਐਸਚਨ ਕਿਉਂ ਨਹੀਂ ਉੱਠਿਆ ਕਿ ਕੀ ਉਹਨੂੰ ਜਾਣ ਦਿੱਤਾ ਜਾਵੇ ਨਾ ਜਾਂ ਨਾ? ਤਾਂ ਕੀ ਜਾਣ ਦਿੱਤਾ ਜਾਵੇ ਤਾਂ ਮਤਲਬ ਡਿਸਕੁਆਲੀਫਾਈ ਹੋਣਾ ਹੈ। ਤੇ ਉਸ ਵੇਲੇ ਕਿਉਂ ਜਾਣ ਦਿੱਤਾ ਗਿਆ ਉਹਨਾਂ ਨੂੰ, ਕਿਉਂ ਨਹੀਂ ਰੋਕਿਆ ਗਿਆ? ਕਿਉਂਕਿ ਹੋਰ ਅਲਟਰਨੇਟਿਵ ਕਿਉਂ ਨਹੀਂ ਸੋਚਿਆ ਗਿਆ ਕਿ ਇਸ ਵੇਲੇ ਜਾਣਾ ਚਾਹੀਦਾ ਉਹਨੂੰ ਉਸ ਦੇ ਵਿੱਚ ਡਿਸਕੁਆਲੀਫਾਈ ਹੋਣ ਤੇ ਕਿ ਨਹੀਂ? ਤੇ ਜੇ ਰੂਲ ਇੱਕ ਮੈਨੂੰ ਹੁਣੇ ਪੜ੍ਹ ਕੇ ਸੀ ਕਿ ਜੇ ਤੁਸੀਂ ਬੰਦਾ ਆਪ ਵਿਡਰਾਅ ਕਰਦਾ ਹੈ ਕਿਸੇ ਵੀ ਬਿਮਾਰੀ ਕਰਕੇ, ਢਿੱਲਾ ਕਰ, ਤਬੀਅਤ ਠੀਕ ਨਹੀਂ, ਤਾਂ ਉਹਦਾ ਮੈਡਲ ਫਿਰ ਉਹ ਕੈਂਸਲ ਨਹੀਂ ਹੁੰਦਾ। ਇਹ ਰੂਲਸ ਦੇ ਵਿੱਚ ਹੈਗਾ, ਇਹ ਦੱਸਿਆ ਹੈਗਾ। ਸੋ ਇਸ ਕਰਕੇ ਸ਼ੱਕ ਦੀ ਗੁੰਜਾਇਸ਼ ਹੈਗੀ ਤੇ ਇਹਦੀ ਬਹੁਤ ਪਾਰਦਰਸ਼ੀ ਇਨਕੁਆਇਰੀ ਹੋਣੀ ਚਾਹੀਦੀ ਹੈ, ਜਾਂਚ ਹੋਣੀ ਚਾਹੀਦੀ ਹੈ ਤੇ ਦੂਜੇ ਪਾਸੇ ਉਹਨੂੰ ਹੌਸਲਾ ਅਫਜ਼ਾਈ ਜਿਹੜੀ ਹੈ ਸਰਕਾਰਾਂ ਵੱਲੋਂ ਹੋਣੀ ਚਾਹੀਦੀ ਹੈ। ਮੈਂ ਇਸ ਮਸਲੇ ਤੇ ਨਹੀਂ, ਬਾਕੀ ਬਹੁਤ ਸਾਰੇ ਵਿਊਜ਼ ਜਿਹੜੇ ਇਹਦੇ ਤੇ ਆ ਰਹੇ ਨੇ। ਰਾਜਨੀਤੀ ਤੋਂ ਤਾਂ ਗੁਰੇਜ਼ ਹੀ ਕਰਨਾ ਚਾਹੀਦਾ, ਜਿਹੜੇ ਅਸਲੀ ਮੁੱਦੇ ਨੇ ਉਸ ਤੇ ਹੀ ਫੋਕਸ।